ਲੋਕ ਸਭਾ ਚੋਣਾਂ ਲਈ ਹੋਰ ਉਮੀਦਵਾਰ ਹੁਣ ਚੋਣ ਮੈਦਾਨ ਦੇ ਵਿੱਚ ਉਤਰੇ ਆਏ ਨੇ। ਤਾਂ ਗੱਲ ਕਰਦੇ ਹਾਂ, ਦੋ ਵੱਡੀਆਂ ਪਾਰਟੀਆਂ ਆਮ ਆਦਮੀ ਪਾਰਟੀ ਤੇ ਭਾਜਪਾ, ਦੋਨਾਂ ਨੇ ਆਪਣੇ ਆਪਣੇ ਉਮੀਦਵਾਰ ਜਿਹੜੇ ਹਲਕੇ ਹਲੇ ਪੈਂਡਿੰਗ ਬਚੇ ਹੋਏ ਸਨ ਉਹਨਾਂ ਦੇ ਵਿੱਚੋਂ ਉਤਾਰ ਦਿੱਤੇ ਨੇ, ਆਪਣੇ ਜਿਹੜੇ ਪੱਤੇ ਖੋਲ ਦਿੱਤੇ ਨੇ। ਤਾਂ ਗੱਲ ਕਰਦੇ ਹਾਂ ਸਾਰਿਆਂ ਤੋਂ ਪਹਿਲਾਂ ਆਪਾਂ ਬੀਜੇਪੀ ਦੀ। ਬੀਜੇਪੀ ਨੇ ਤਿੰਨ ਆਪਣੇ ਉਮੀਦਵਾਰ ਚੋਣ ਮੈਦਾਨ 'ਚ ਉਤਾਰੇ ਨੇ। ਤਾਂ ਕਿਹੜੇ-ਕਿਹੜੇ ਉਤਾਰੇ ਨੇ? ਖਡੂਰ ਸਾਹਿਬ ਤੋਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, ਖਡੂਰ ਸਾਹਿਬ ਤੋਂ ਮਨਜੀਤ ਸਿੰਘ ਮੰਨਾ ਮੈਦਾਨ ਦੇ ਵਿੱਚ ਉਤਾਰੇ ਆ ਤੇ ਦੂਜੇ ਨੰਬਰ ਤੇ ਹੁਸ਼ਿਆਰਪੁਰ, ਹੁਸ਼ਿਆਰਪੁਰ ਤੋਂ ਅਨੀਤਾ ਸੋਮ ਪ੍ਰਕਾਸ਼ ਨੂੰ ਟਿਕਟ ਦਿੱਤੀ ਹੈ। ਤਾਂ ਹੁਸ਼ਿਆਰਪੁਰ ਤੋਂ ਅਨੀਤਾ ਸੋਮ ਪ੍ਰਕਾਸ਼ ਤੇ ਮਨਜੀਤ ਸਿੰਘ ਮੰਨਾ ਖਡੂਰ ਸਾਹਿਬ ਤੋਂ ਹੋ ਗਏ। ਤੇ ਤੀਜਾ ਸਭ ਤੋਂ ਹੌਟ ਸੀਟ ਜਿਹੜੀ ਹੈਗੀ ਆ, ਵੱਡਾ ਹਲਕਾ ਜਿਹੜਾ ਹੈਗਾ ਬਠਿੰਡਾ। ਬੀਤੇ ਦਿਨੀ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਜਿਹੜੀ ਹੈਗੀ ਆਪਣਾ ਆਈਏਐਸ ਦਾ ਰੈਂਕ ਛੱਡ ਕੇ, ਅਸਤੀਫਾ ਦੇ ਕੇ ਤੇ ਹੁਣ ਬੀਜੇਪੀ ਉਹਨਾਂ ਨੇ ਸ਼ਾਮਲ ਕਰ ਲਈ ਆ। ਤਾਂ ਸੰਭਾਵਨਾਵਾਂ ਸਨ ਕਿ ਉਹ ਹੁਣ ਭਾਜਪਾ ਵੱਲੋਂ ਟਿਕਟ ਲੈਣਗੇ, ਚੋਣ ਲੜਨਗੇ, ਤਾਂ ਉਹ ਸੰਭਾਵਨਾਵਾਂ ਪੂਰੀਆਂ ਹੋਈਆਂ। ਪਰਮਪਾਲ ਕੌਰ ਸਿੱਧੂ ਨੂੰ ਜਿਹੜਾ ਹੈਗਾ ਚੋਣ ਮੈਦਾਨ ਦੇ ਵਿੱਚ ਉਤਾਰਿਆ ਬਠਿੰਡਾ ਤੋਂ। ਬਠਿੰਡਾ ਦਾ ਮੁਕਾਬਲਾ ਹੁਣ ਬੜਾ ਫਸਮਾ ਹੋ ਗਿਆ। ਹੁਣ ਸਿਰਫ ਅਕਾਲੀ ਦਲ ਦੇ ਉਮੀਦਵਾਰ ਦੀ ਉਡੀਕ ਆ। ਸੰਭਾਵਨਾਵਾਂ ਨੇ ਕਿ ਹਰਸਿਮਰਤ ਕੌਰ ਬਾਦਲ ਹੀ ਉੱਥੋਂ ਹੋ ਸਕਦੇ ਆ, ਪਰ ਵਿੱਚ ਕਨਸੋਆਂ ਇਹ ਵੀ ਨੇ ਕਿ ਹਰਸਿਮਰਤ ਕੌਰ ਬਾਦਲ ਹਲਕਾ ਬਦਲ ਵੀ ਸਕਦੇ ਨੇ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਊਗਾ। ਸੋ ਅੱਗੇ ਗੱਲ ਕਰਦੇ ਹਾਂ ਆਪਾਂ ਆਮ ਆਦਮੀ ਪਾਰਟੀ ਦੀ। ਤਾਂ ਆਮ ਆਦਮੀ ਪਾਰਟੀ ਨੇ ਆਪਣੇ ਚਾਰ ਉਮੀਦਵਾਰ ਹੋਰ ਐਲਾਨ ਕਰ ਦਿੱਤੇ ਨੇ। ਤਾਂ ਚਾਰ ਉਮੀਦਵਾਰ ਕਿਹੜੇ-ਕਿਹੜੇ ਨੇ? ਫਿਰੋਜ਼ਪੁਰ ਤੋਂ ਜਗਦੀਪ ਸਿੰਘ ਕਾਕਾ, ਗੁਰਦਾਸਪੁਰ ਤੋਂ ਸ਼ੈਰੀ ਕਲਸੀ, ਗੁਰਦਾਸਪੁਰ ਇੱਕ ਵੱਡਾ ਹਲਕਾ, ਪਹਿਲਾਂ ਉੱਥੋਂ ਸੰਨੀ ਦਿਓਲ ਭਾਜਪਾ ਦੇ ਉੱਥੋਂ ਐਮਪੀ ਰਹੇ ਨੇ। ਜਲੰਧਰ ਤੋਂ ਪਵਨ ਕੁਮਾਰ ਟੀਨੂ, ਜਿਹੜੇ ਬੀਤੇ ਦਿਨੀ ਅਕਾਲੀ ਦਲ ਛੱਡ ਕੇ ਆਪਣੇ ਇਹਦੇ ਵਿੱਚ ਆਏ ਸਨ, ਆਮ ਆਦਮੀ ਪਾਰਟੀ ਦੇ ਵਿੱਚ ਆਏ ਸਨ, ਤਾਂ ਪਵਨ ਕੁਮਾਰ ਟੀਨੂ ਤੇ ਵੀ ਸੰਭਾਵਨਾਵਾਂ ਸਨ ਕਿ ਉਹਨਾਂ ਨੂੰ ਉਮੀਦਵਾਰ ਬਣਾਇਆ ਜਾਊਗਾ ਆਮ ਆਦਮੀ ਪਾਰਟੀ ਵੱਲੋਂ, ਤਾਂ ਸੰਭਾਵਨਾਵਾਂ ਉਹ ਵੀ ਸਿਰੇ ਚੜ੍ਹੀਆਂ ਨੇ। ਤਾਂ ਅਖੀਰਲਾ ਹੈ ਲੁਧਿਆਣਾ। ਲੁਧਿਆਣਾ ਤੋਂ ਅਸ਼ੋਕ ਪਰਾਸ਼ਰ ਪੱਪੀ, ਜਿਹੜੇ ਕਿ ਪਹਿਲਾਂ ਹੀ ਲੁਧਿਆਣਾ ਦੇ ਵਿਧਾਇਕ ਨੇ ਤੇ ਹੁਣ ਉਹਨਾਂ ਨੂੰ ਐਮਪੀ ਦੀ ਟਿਕਟ ਲੜਨ ਦੀ ਜ਼ਿੰਮੇਵਾਰੀ ਦਿੱਤੀ ਗਈ ਆ। ਤਾਂ ਇਹ ਸੱਤ ਉਮੀਦਵਾਰ, ਤਿੰਨ ਬੀਜੇਪੀ ਵੱਲੋਂ ਤੇ ਚਾਰ ਆਮ ਆਦਮੀ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਨੇ। ਬਾਕੀ ਜਿਹੜੇ ਹਲਕੇ ਹਲੇ ਪੈਂਡਿੰਗ ਬਚੇ ਹੋਏ ਨੇ, ਉਹਨਾਂ ਦੀ ਵੀ ਉਮੀਦ ਹੈ ਕਿ ਇੱਕ ਅੱਧੇ ਦਿਨ ਦੇ ਵਿੱਚ ਛੇਤੀ ਤੋਂ ਛੇਤੀ ਜਿਹੜੇ ਹੈਗੇ ਆ ਉਮੀਦਵਾਰ ਐਲਾਨ ਦਿੱਤੇ ਜਾਣਗੇ। ਸਾਰੀਆਂ ਹੀ ਪਾਰਟੀਆਂ ਨੇ ਕਿਤੇ ਨਾ ਕਿਤੇ ਹੁਣ ਕਮਰ ਕੱਸੇ ਕੱਸ ਲਏ ਨੇ, ਕਿਤੇ ਨਾ ਕਿਤੇ ਹੁਣ ਉਹ ਪੱਬਾਂ ਤੇ ਹੋ ਗਏ ਨੇ, ਪਰ ਇੱਕ ਦੂਸਰੇ ਨੂੰ ਵੇਖ ਰਹੇ ਆ ਵੀ ਉਹ ਪਹਿਲਾਂ ਲਿਸਟ ਜਾਰੀ ਕਰਨਗੇ, ਉਹ ਪਹਿਲਾਂ ਲਿਸਟ ਜਾਰੀ ਕਰਨਗੇ, ਅਸੀਂ ਆਪਣਾ ਉਮੀਦਵਾਰ ਐਲਾਨਾਂਗੇ। ਤਾਂ ਸੋ ਕਿਤੇ ਨਾ ਕਿਤੇ ਜਿਹੜੇ ਹੈਗੇ ਆ ਸਾਰੀਆਂ ਪਾਰਟੀਆਂ ਇੱਕ ਇੱਕ ਕਰਕੇ ਆਪਣੇ ਪੱਤੇ ਖੋਲ ਰਹੀਆਂ ਨੇ। ਇਸੇ ਤਰ੍ਹਾਂ ਦੀ ਜਾਣਕਾਰੀ ਲਈ ਜੁੜੇ ਰਹੋ On Point ਦੇ ਨਾਲ। ਧੰਨਵਾਦ।